ਪੰਥ ਦੇ ਵਡੇਰੇ ਹਿੱਤਾਂ ਵਾਸਤੇ ਕੁਝ ਅਹਿਮ ਫੈਸਲੇ ਲੈਣੇ ਪੈਂਦੇ ਆ ਉਹ ਫੈਸਲੇ ਪੰਥ ਕਾਗੂ ਲੈ ਸਕਦਾ ਔਰ ਅੱਜ ਸਾਡਾ ਪੂਰੇ ਵਰਲਡ ਦੇ ਵਿੱਚ ਸਿਰ ਉੱਚਾ ਹੋਇਆ ਹੈ ਜਿਸ ਤਰੀਕੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਦਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਹੈ ਭਾਵੇਂ ਕਿਸੇ ਦੀ ਬਾਵਰੀ ਮਸਲ ਢੱਠ ਦੀ ਹੋਵੇ ਭਾਵੇਂ ਕਿਸੇ ਦਾ ਤੇ ਇਹ ਜਦੋਂ ਕੌਮੀਅਤ ਦੇ ਫੈਸਲੇ ਲੈਣੇ ਪੈਂਦੇ ਆ ਫਿਰ ਉੱਥੇ ਲੋਕ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਨਜ਼ਰ ਲਾ ਕੇ ਵਹਿੰਦੇ ਆ ਉਹਨਾਂ ਤੋਂ ਬਗੈਰ ਕੋਈ ਏਡੇ ਵੱਡੇ ਫੈਸਲੇ ਲੈ ਨਹੀਂ ਸਕਦਾ ਸੋ ਅੱਜ ਡਿਬੜੂਗੜ੍ਹ ਦੀ ਜੇਲ੍ਹ ਦੇ ਵਿੱਚ ਬਗੈਰ ਕਸੂਰ ਤੋਂ ਬਗੈਰ ਗਨਾਹ ਤੋਂ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਬੰਦ ਕੀਤਾ ਤੇ ਬੜੇ ਲੰਮੇ ਸਮੇਂ ਤੋਂ ਜਦ 2000 ਦੇ ਮਤਾਬਕ ਉਹਨਾਂ ਦੇ ਪਰਿਵਾਰ ਨੇ ਧਰਨੇ ਮੁਜਾਰੇ ਕੀਤੇ ਆ ਉਹਨਾਂ ਦੇ ਸਤਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਨੂੰ ਤੇ ਉਹਨਾਂ ਦੇ ਨਾਲ ਸੰਗੀ ਬੀਬੀਆਂ ਨੂੰ ਗ੍ਰਿਫਤਾਰ ਕੀ ਕਰ ਲਿਆ ਤੇ ਔਰ ਵੱਦਸ ਲੋਕੇ ਨਾਲ ਗ੍ਰਿਫਤਾਰ ਕੀਤਾ ਜਿਹੜਾ ਨਿੰਦਣਯੋਗ ਹੈ ਪੰਜਾਬ ਦਾ ਪ੍ਰਸ਼ਾਸਨ ਨੇ ਜੋ ਵੀ ਇਹ ਕਾਰਵਾਈ ਕੀਤੀ ਹੈ ਅਸੀਂ ਸਾਰਿਆਂ ਨੇ ਆਪਣੀ ਬੀਬੀ ਨੂੰ ਛਡਾਉਣ ਦਾ ਯਤਨ ਕੀਤਾ ਤੇ ਇਹਨਾਂ ਨੇ ਸਾਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਅੱਜ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਨ ਵਾਸਤੇ ਇੱਥੇ ਮੇਰੇ ਨਾਲ ਭਾਈ ਅਮਰਤਪਾਲ ਸਿੰਘ ਦੇ ਸਤਿਕਾਰਯੋਗ ਪਿਤਾ ترਸੀਮ ਸਿੰਘ ਜੀ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਸਰਦਾਰ ਈਮਾਨ ਸਿੰਘ ਮਾਨ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ بیٹے ਨੇ ਜਿਹੜੇ ਚੌਨ ਲੜ ਰਹੇ ਨੇ ਅੰਮ੍ਰਿਤਸਰ ਤੋਂ ਅਸੀਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਨਿਮਰਤਾ ਸਹਿਤ ਕਿ ਮੋਦੀ ਸਾਹਿਬ ਕਤਰ ਦੇ ਵਿੱਚੋਂ ਆਪਣੇ 8 ਬੰਦੇ ਛਡਾ ਕੇ ਲੈ ਕੇ ਆਇਆ ਹੈ ਜਿਨ੍ਹਾਂ ਨੂੰ ਸੰਘੀਣ ਜੁਰਮਾ ਹੈ ਫਾਂਸੀ ਹੋਈ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਰਲ ਕੇ ਆਪਾਂ ਉਹਨਾਂ ਦਾ ਸਾਥ ਦੇ ਕੇ ਆਪਣੇ ਬੱਚਿਆਂ ਨੂੰ ਆਪਣੇ ਸਿੰਘਾਂ ਨੂੰ ਬਾਹਰ ਨਹੀਂ ਲੈ ਕੇ ਆ ਸਕਦੇ ਕਾਰਿਓ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਇਹ ਜਿਹੜਾ ਪੰਥਕ ਹਲਕਾ ਖਡੂਰ ਸਾਹਿਬ ਹੈ ਉਸ ਦੇ ਵਾਸਤੇ ਤੇ ਸੰਗਰੂਰ ਜਿਹੜਾ ਹਲਕਾ ਹੈ ਉਸ ਦੇ ਵਾਸਤੇ ਇੱਕ ਸਾਂਝਾ ਬਿਆਨ ਜਿਹੜਾ ਦੇਣ ਵਾਸਤੇ ਇਕੱਤਰ ਹੋਏ ਆਂ ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹੈ ਕਿ ਪੰਥ ਦੇ ਵਡੇਰੇ ਹਿੱਤਾਂ ਵਾਸਤੇ ਕੁਝ ਆਮ ਫੈਸਲੇ ਲੈਣੇ ਪੈਂਦੇ ਆ ਉਹ ਫੈਸਲੇ ਪੰਥ ਕਾਗੂ ਲੈ ਸਕਦਾ ਔਰ ਅੱਜ ਸਾਡਾ ਪੂਰੇ ਵਰਲਡ ਦੇ ਵਿੱਚ ਸਿਰ ਉੱਚਾ ਹੋਇਆ ਹੈ ਜਿਸ ਤਰੀਕੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਦਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਹੈ ਭਾਵੇਂ ਕਿਸੇ ਦੀ ਬਾਵਰੀ ਮਸਲ ਢੱਠ ਦੀ ਹੋਵੇ ਭਾਵੇਂ ਕਿਸੇ ਦਾ ਤੇ ਇਹ ਜਦੋਂ ਕੌਮੀਅਤ ਦੇ ਫੈਸਲੇ ਲੈਣੇ ਪੈਂਦੇ ਆ ਫਿਰ ਉਥੇ ਲੋਕ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਨਜ਼ਰ ਲਾ ਕੇ ਵਹਿੰਦੇ ਆ ਉਹਨਾਂ ਤੋਂ ਬਗੈਰ ਕੋਈ ਐਡੇ ਵੱਡੇ ਫੈਸਲੇ ਲੈ ਨਹੀਂ ਸਕਦਾ ਸੋ ਅੱਜ ਡਿਬੜੂਗੜ੍ਹ ਦੀ ਜੇਲ੍ਹ ਦੇ ਵਿੱਚ ਬਗੈਰ ਕਸੂਰ ਤੋਂ ਬਗੈਰ ਗਨਾਹ ਤੋਂ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਬੰਦ ਕੀਤਾ ਹੈ ਤੇ ਬੜੇ ਲੰਮੇ ਸਮੇਂ ਤੋਂ ਜਦ ਉਹ ਜਾਰ ਦੇ ਮੁਤਾਬਕ ਉਹਨਾਂ ਦੇ ਪਰਿਵਾਰ ਨੇ ਧਰਨੇ ਮਜਾਰੇ ਕੀਤੇ ਆਰਟੀਕਲ 14 19 21 ਦੇ ਮੁਤਾਬਕ ਉਹਨਾਂ ਨੇ ਪ੍ਰੋਟੈਸਟ ਕੀਤੇ ਔਰ ਪ੍ਰੋਟੈਸਟ ਕਰਦੇ ਹਨ ਵੀ ਉਹਨਾਂ ਦੇ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਨੂੰ ਤੇ ਉਹਨਾਂ ਦੇ ਨਾਲ ਸੰਗੀ ਬੀਬੀਆਂ ਨੂੰ ਗ੍ਰਿਫਤਾਰ ਕੀ ਕਰ ਲਿਆ ਤੇ ਔਰ ਵੱਦਸ ਲੋਕੇ ਨਾਲ ਗ੍ਰਿਫਤਾਰ ਕੀਤਾ ਜਿਹੜਾ ਨਿੰਦਣਯੋਗ ਹੈ ਪੰਜਾਬ ਦਾ ਪ੍ਰਸ਼ਾਸਨ ਨੇ ਜੋ ਵੀ ਇਹ ਕਾਰਵਾਈ ਕੀਤੀ ਹੈ ਔਰ ਉਸ ਵੇਲੇ ਮੇਰੇ ਨਾਲ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਓਪਕਾਰ ਸਿੰਘ ਸੰਧੂ ਸਾਹਿਬ ਇੱਥੇ ਸਨ ਨੰਗਲ ਸਾਹਿਬ ਇੱਥੇ ਸਨ ਸਾਰੇ ਜਿੰਨੇ ਵੀ ਸਾਡੇ ਬੱਚੜੇ ਸਾਹਿਬ ਤੇ ਅਸੀਂ ਸਾਰਿਆਂ ਨੇ ਆਪਣੀ ਬੀਬੀ ਨੂੰ ਛਡਾਉਣ ਦਾ ਯਤਨ ਕੀਤਾ ਤੇ ਇਹ ਨਾਲੇ ਸਾਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ। ਸੋ ਜੇਲ੍ਹਾਂ ਤੋਂ ਕੌਣ ਡਰਦਾ ਹੈ? ਮੌਤ ਤੋਂ ਕੌਣ ਡਰਦਾ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਸਾਜੀ ਨਵਾਜੀ ਕੌਮ ਹੈ। ਅੱਜ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਨ ਵਾਸਤੇ ਇੱਥੇ ਮੇਰੇ ਨਾਲ ਭਾਈ ਅਮਰਤਪਾਲ ਸਿੰਘ ਦੇ ਸਤਿਕਾਰਯੋਗ ਪਿਤਾ ترਸੀਮ ਸਿੰਘ ਜੀ, ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ, ਸਰਦਾਰ ਈਮਾਨ ਸਿੰਘ ਮਾਨ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ ਜਿਹੜੇ ਚੌਣ ਲੜ ਰਹੇ ਨੇ ਅੰਮ੍ਰਿਤਸਰ ਤੋਂ ਤੇ ਨਾਲ ਸਾਡੇ 업ਕਾਰ ਸਿੰਘ ਸੰਧੂ ਤੇ ਅਮਰੀਕ ਸਿੰਘ ਡੰਗਲ ਜੈਦਰ ਰਣਜੀਤ ਸਿੰਘ ਤੇ ਸਾਡੇ ਬਿਆਨਤ ਸਿੰਘ ਜੀ ਤੇ ਸਾਰੇ ਜਿੰਨੇ ਵੀ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਅਸੀਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦੇ ਨਿਮਰਤਾ ਸਹਿਤ ਕਿ ਮੋਦੀ ਸਾਹਿਬ ਕਤਰ ਦੇ ਵਿੱਚੋਂ ਆਪਣੇ 8 ਬੰਦੇ ਛਡਾ ਕੇ ਲੈ ਕੇ ਆਇਆ ਹੈ ਜਿਨ੍ਹਾਂ ਨੂੰ ਸੰਘੀਣ ਜੁਰਮਾ ਹਟ ਫਾਂਸੀ ਹੋਈ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਰਲ ਕੇ ਆਪਾਂ ਉਹਨਾਂ ਦਾ ਸਾਥ ਦੇ ਕੇ ਆਪਣੇ ਬੱਚਿਆਂ ਨੂੰ ਆਪਣੇ ਸਿੰਘਾਂ ਨੂੰ ਬਾਹਰ ਨਹੀਂ ਲੈ ਕੇ ਆ ਸਕਦੇ ਸੋ ਜਿਹੜਾ 1925 ਦੇ ਵਿੱਚ ਇਹ ਐਸਜੀਪੀਸੀ ਹੋਣ ਦੇ ਵਿੱਚ ਭਾਈ ਲక్ష్ਮਣ ਸਿੰਘ ਧਾਰੋਵਾਲ ਨੇ ਲਿਆਂਦੀ ਸੀ ਉਹਦਾ ਮਤਲਬ ਇਹ ਸੀ ਕਿ ਜਦੋਂ ਵੀ ਸਾਡੇ ਨਾਲ ਕੋਈ ਧੱਕਾ ਹੋਊਗਾ ਤੇ ਸਾਡੀ ਐਸਜੀਪੀਸੀ ਸਾਡਾ ਤਖਤ ਸਾਡੀ ਆਵਾਜ਼ ਬਣੂਗਾ ਅੱਜ ਉਹਨਾਂ ਦਾ ਤਖਤ ਆਪਣੇ 852 ਕਤਰ ਤੋਂ ਛਡਾ ਕੇ ਲੈ ਕੇ ਆ ਸਕਦਾ ਪਰ ਸਾਡੇ ਤਖਤ ਨੇ ਕੋਈ ਵੀ ਸਾਡੇ ਵਾਸਤੇ ਹਾਂ ਦਾ ਨਾਰਾ ਨਹੀਂ ਮਾਰਿਆ ਸਗੋਂ ਸਾਡਾ ਮਜ਼ਾਕ ਉਡਾਇਆ ਸੋ ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਮੇਰੀ ਤੇ ਪੇਰੀ ਦਾ ਤਖਤ ਹੈ ਛੇਵੇਂ ਪਾਤਸ਼ਾਹ ਦਾ ਸਹਿਰਦ ਲੋਕ ਉੱਥੇ ਵੀ ਆਪਣੀ ਸੇਵਾ ਆਪ ਲੈਣ ਤੇ ਅੱਜ ਮੁੱਖ ਲੋਡ ਜਿਹੜੀ ਐ ਉਹ ਇਹ ਐ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿੰਨੇ ਵੀ ਕੈਂਡੀਡੇਟ ਖੜੇ ਐ ਪੰਜਾਬ ਦੇ ਨੌਜਵਾਨ ਵੱਧ ਤੋਂ ਵੱਧ ਆਪਣਾ 30 ਦਿਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਤੇ ਜਿਹੜੇ ਬੈਰੀਗੇਡ ਬਣਾਏ ਆ ਅਜੰਸੀਆਂ ਵੱਲੋਂ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਲਹਿਰ ਨੂੰ ਜਿਹੜੀ ਉੱਭਰ ਰਹੀ ਐ ਉਹਨੂੰ ਰੋਕਿਆ ਜਾਵੇ ਸੋ ਉਹਨਾਂ ਸਾਰੀਆਂ ਰੋਕਾਂ ਨੂੰ ਦੂਰ ਕਰਕੇ ਪੰਜਾਬ ਦੇ ਨੌਜਵਾਨ ਆਪਣੀ ਉਸ ਮੰਜ਼ਲ ਤੇ ਪਾਰਲੀਮੈਂਟ ਦੇ ਵਿੱਚ ਆਵਾਜ਼ ਸਰਦਾਰ ਅੰਮ੍ਰਿਤਪਾਲ ਸਿੰਘ ਦੀ ਖਡੂਰ ਸਾਹਿਬ ਤੋਂ ਤੇ ਸੰਗਰੂਰ ਤੋਂ ਨਾ ਧੜਕ ਆਗੂ ਜਿਹੜੇ 42 ਸਾਲ ਦਾ ਸੰਘਰਸ਼ ਲੈ ਕੇ ਕੌਮ ਦੀ ਝੋਲੀ ਦੇ ਵਿੱਚ ਪਾ ਕੇ ਬੈਠੇ ਨੇ ਜਿਨ੍ਹਾਂ ਨੇ ਆਪਣੇ ਘਰ ਦੀ ਪ੍ਰਵਾਣੇ ਕੀਤੀ ਆਪਣੇ ਬੱਚਿਆਂ ਦੀ ਪ੍ਰਵਾਣੇ ਕੀਤੀ ਆਪਣੇ ਸਰੀਰ ਦੀ ਪ੍ਰਵਾਣੇ ਕੀਤੀ ਉਹਨਾਂ ਨੇ ਮੇਰੀ ਤੇ ਪੀਰੀ ਦੀ ਤਰਜਮਾਨੀ ਕੀਤੀ ਆ ਸੋ ਅੱਜ ਉਹਨਾਂ ਨੂੰ ਦੁਬਾਰਾ ਸਾਨੂੰ ਪਾਰਲੀਮੈਂਟ ਚ ਭੇਜਣਾ ਚਾਹੀਦਾ ਹੈ ਇਸ ਕਰਕੇ ਅੱਜ ਮੈਂ ਬੇਨਤੀ ਕਰੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਤਕਾਰਯੋਗ ਪਿਤਾ ਭਾਈ ਤਰਸੇਮ ਸਿੰਘ ਜੀ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਮੁੱਚੀ ਪ੍ਰੈਸ ਦੇ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਆਪਣੇ ਰੂਬਰੂ ਹੋਣ ਦਾ ਮੌਕਾ ਦਿੱਤਾ ਤੇ ਇਹ ਤਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਖਰੂਰ ਹਲਕਾ ਖਰੂਰ ਸਭ ਤੋਂ ਚੌੜ ਹੋ ਰਹੇ ਆ। ਤੇ ਉਹਦੇ ਤੋਂ ਪਹਿਲਾਂ ਬਲੇਰ ਸਾਹਿਬ ਖੜੇ ਸੀਗੇ ਤੇ ਇਹ ਇਹ ਉਹ ਉਹਨਾਂ ਬਾਅਦ ਚ ਹਾਲਾਤ ਇਦਾਂ ਦੇ ਬਣ ਕੇ ਕਿ ਅਮਰਪਾਲ ਨੂੰ ਇਹ ਚੋਂ ਮੈਦਾਨ ਚਾਉਣਾ ਪਿਆ ਤੇ ਇਹਨਾਂ ਦੇ ਅਸੀਂ ਸਮੁੱਚੀ ਅਕਾਲੀ ਦਲ ਅਮਰ ਸਰ ਦਾ ਧੰਨਵਾਦ ਕਰਦੇ ਆਂ ਕਿ ਜਿਨ੍ਹਾਂ ਨੇ ਕੌਮ ਦੇ ਵਡੇਰੇ ਤਾ ਨੂੰ ਮੁੱਖ ਰੱਖਦੇ ਹੋਏ ਆਂ ਪਲੇਅਰ ਸਾਹਿਬ ਹੁਣ ਆਪਣਾ ਪਿੱਛੇ हट ਗਿਆ ਤੇ ਇਸ ਕਰਕੇ ਅਸੀਂ ਇਹਨਾਂ ਦਾ ਪੂਰੀ ਬਾਰਟੀ ਦਾ ਧੰਨਵਾਦ ਕਰਦੇ ਆਂ ਬਾਕੀ ਫਿਰ ਅਸੀਂ ਪੰਜਾਬ ਦੀ ਸਾਰੀ ਸਮੁੱਚੀ ਸੰਗਤ ਨੂੰ ਅਪੀਲ ਕਰਦੇ ਆਂ ਕੇ ਪਾਰਟੀਬਾਜੀ ਤੋਂ ਧਰਮਾ ਤੋਂ ਪਰ ਉੱਠ ਕੇ ਸੱਚੇ ਬੰਦਿਆਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੋ ਕਿ ਮਾਨ ਸਾਹਿਬ ਵੀ ਇੱਕ ਬਲੰਦ ਆਵਾਜ਼ ਆ ਤੇ ਭਾਈ ਅਮਰਪਾਲ ਸਿੰਘ ਦੇ ਬਾਰੇ ਚ ਤੁਸੀਂ ਸਾਰੇ ਜਾਣਦੇ ਹੋ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਨੌਜਵਾਨੀ ਉਹਨਾਂ ਦੇ ਪਿੱਛੇ ਕਿੱਦਾਂ ਵੀਰਾਂ ਘੱਟ ਕੇ ਚੱਲਦੀ ਸੀ ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਵੀ ਤੁਸੀਂ ਜਿਤਾ ਕੇ ਪਾਰਲੀਮੈਂਟ 'ਚ ਭੇਜੋ ਜਿੰਨ ਤੇ ਉਹਨਾਂ ਦਾ ਸਾਥ ਦਿਓ ਵੱਤੋਂ ਵੱਧ ਤੇ ਇਹ ਇਹਨਾਂ ਸਾਰੇ ਜਿੰਨੇ ਵੀ ਇਹਨਾਂ ਦੇ ਕੈਂਡੀਡੇਟ ਆ ਉਹਨਾਂ ਉਹਨਾਂ ਦੇ ਵੱਤੋਂ ਵੱਧ ਸਪੋਰਟ ਕਰੋ ਵਾਇਕੁ ਜੀ ਕਾਲਸਾ ਅੱਜ ਬੇਬੀ ਵਾਇਕੁ ਜੀ ਕਾਲਸਾ ਵਾਇਕੁ ਜੀ ਜੀ ਮੈਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਸਰਦਾਰ ਸਿੰਘ ਜੀ ਸਿੰਘ ਮਾਨ ਦਾ ਦਿਲੋਂ ਧੰਨਵਾਦ ਕਰਦੀ ਆਂ ਕਿ ਜਿਨ੍ਹਾਂ ਨੇ ਆਪਣਾ ਕੈਂਡੀਡੇਟ ਖਡੂਰ ਸਾਹਿਬ ਤੋਂ ਹੈਰਪਾਲ ਸਿੰਘ ਬਲੇਰ ਨੂੰ ਖਿਲਾ ਰਿਆ ਸੀ ਕਿ ਉਹਨਾਂ ਨੇ ਭਾਈ ਸਾਹਿਬ ਦੇ ਅਨਾਉਂਸ ਕਰਨ ਤੋਂ ਬਾਅਦ ਉਹਨਾਂ ਨੇ ਮਦਦ ਲਈ ਵੀ ਵਾਪਸ ਲਈ ਉਹਨਾਂ ਦਾ ਹੀ ਦਿਲੋਂ ਧੰਨਵਾਦ ਕਰਦੀ ਆਂ ਬਾਕੀ ਮੈਂ ਸਾਰੇ ਸਿੱਖ ਨੌਜਵਾਨੀ ਨੂੰ ਅਪੀਲ ਕਰਦੀ ਆਂ ਕਿਸੰਗੁਰੂ ਵਰਤੋ ਸਦਾ ਸਿਰੰਜੀ ਸਿੰਘ ਵਾਲ ਦੇਖਦੂਰ ਸਾਹਿਬ ਤੋਂ ਅਮਰਿਤਪਾਲ ਸਿੰਘ ਜਿੰਨੀ ਵੀ ਵਧ ਚੜ ਕੇ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ ਕਿਉਂਕਿ ਸੱਚੇ ਜਦੋਂ ਸਿੱਖ ਪੰਜਾਬ ਇਹ ਜਾਣਗੇ ਤੇ ਪੰਜਾਬ ਦੇ ਕੁਝ ਹਾਲਾਤ ਬਦਲਣਗੇ ਇਸ ਲਈ ਸਾਨੂੰ ਅੱਜ ਲੋੜ ਹੈ ਕਿ ਵਧ ਚੜ ਕੇ ਇਹਨਾਂ ਦੀ ਸਪੋਰਟ ਕਰੋ ਜਿੰਨੇ ਵੀ ਸਿਵਰਨਜੀਤ ਸਿੰਘ ਬਾਦ ਦੇ ਕੈਂਡੀਡੇਟ ਆ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਰਦਾਰ ਰਮਨ ਸਿੰਘ ਜੀ ਇਸ ਬਾਰੇ ਕੀ ਕੋਈ ਖਾਸ ਸਾਹਬ ਵਾਰੀ ਜੀ ਕਿ ਫਤਿਹ ਬਹੁਤ ਧੰਨਵਾਗ ਹੈ ਜਿਹੜੇ ਪੰਥਕ ਵਿਚਾਰਾਂ ਦੀ ਮੇਲ-ਉਦੀਨ ਅੱਜ ਅਸੀਂ ਉਰੇ ਇਕੱਠੇ ਹੋ ਕੇ ਬੈਠੇ ਆ ਜਿਹੜਾ ਸਾਡੇ ਉੱਤੇ ਹਾਵੀ ਹੋ ਰਿਹਾ ਦਿੱਲੀ ਤੋਂ ਏਡੇ ਕਾਨੂੰਨੇ ਕਾਨੂੰਨ ਉਹਨਾਂ ਨੇ ਰਚੇ ਹੋਏ ਆ ਜਿਹੜਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੇ ਹੋਏ ਇਸ ਦੇਸ਼ ਨੇ ਉਹੀ ਰੌਲਟ ਐਕਟ ਉਹੀ ਮਿਸਾ ਹੁਣ ਐਨਐਸਏ ਦੇ ਰੂਪ ਚ ਠੋਕਿਆ ਕਦੀ ਡਿਸਟਰਬਡ ਏਰੀਆ ਐਕਟ ਕਦੀ ਸਾਡੇ ਉੱਤੇ ਆਰਮ ਫੋਰਸਿਸ ਸਪੈਸ਼ਲ ਪ੍ਰੋਟੈਕਟਿੰਗ ਐਕਟ ਲਾ ਦਿੰਦੇ ਹੈਗੇ ਆ ਕਹਿਣ ਦਾ ਭਾਵ ਕਿ ਘਟਗਿੰਤੀਆਂ ਦੇ ਉੱਤੇ ਲਗਾਤਾਰ ਵੱਡਾ ਧਰਿਆ ਜਾ ਰਿਹਾ ਹੈ ਤੇ ਜਿਹੜੀਆਂ ਸੈਂਟਰਵਾਦੀ ਪਾਰਟੀਆਂ ਉਹਨਾਂ ਨੇ ਇਕੱਠੇ ਹੋ ਕੇ ਉਰੇ ਜ਼ੁਲਮ ਕੀਤਾ 40 ਸਾਲ ਹੋ ਜਾਣੇ 1984 ਨੂੰ 2024 'ਚ ਮੈਂ ਸਮਝਦਾ ਕਿ ਜੇ ਅਸੀਂ ਘੱਟ ਗਿਣਤੀਆਂ ਇਕੱਠੇ ਹੋ ਕੇ ਇੱਕ ਇਹੋ ਜਿਹੇ ਨਮਾਇंदे ਪਾਰਲੀਮੈਂਟ ਚ ਭੇਜੀਏ ਜਿਹੜੇ ਉੱਥੇ ਜਾ ਕੇ ਕਾਨੂੰਨ ਬਣਾਉਣ ਦੀ ਸੰਸਥਾ ਦੇ ਵਿੱਚ ਜੋ ਇਹ ਹਰਕਤਾ ਕਰ ਰਹੇ ਆ ਜੋ ਮਾਰੇ ਭੜੇ ਕਾਨੂੰਨ ਸਾਡੇ ਉੱਤੇ ਲਾਗੂ ਕਰ ਰਹੇ ਆ ਇੱਕ ਤਰਫੀ ਕਰਦੇ ਆ ਐਨਐਸਏ ਯੂਆਪਾਦੀਨ 70% ਕੇਸ ਖਤਮ ਹੋ ਜਾਂਦੇ ਆ ਸਿਰਫ 2% ਕਨਵਿਕਸ਼ਨ ਹੁੰਦੀ ਹੈ ਸੋ ਇਹ ਜਿਹੜੀਆਂ ਸੋਚ ਨੂੰ ਦਬਾਉਣ ਵਾਸਤੇ ਕੁਝਣ ਵਾਸਤੇ ਚਾਲਾਂ ਚੱਲ ਰਹੇ ਆ ਇਹਦੇ ਵਿੱਚੋਂ ਸਰ ਅਮਰਿਤਪਾਲ ਸਿੰਘ ਨੇ ਉਹ ਮੀਰੀ ਪੀਰੀ ਦੇ ਸਿਧਾਂਤ ਅਧੀਨ ਉਰੇ ਮੈਦਾਨ 'ਚ ਲੜਨ ਦਾ ਫੈਸਲਾ ਲਿੱਤਾ ਹੈ ਇਹ ਲੜਨਾ ਚਾਹੀਦਾ ਹੈ ਉਹਨਾਂ ਨੇ ਠੀਕ ਫੈਸਲਾ ਲਿੱਤਾ ਹੈ ਸਾਡੀ ਪਾਰਟੀ ਉਹਨਾਂ ਦੀ ਹਮਾਇਤ ਕਰਦੀ ਹੈ ਔਰ ਵੱਧ ਚੜ ਕੇ ਦੱਬ ਕੇ ਉਹਨਾਂ ਦੀ ਸਪੋਰਟ ਕਰੂਗੀ ਲੋਬੀ ਦਿੱਲੀ ਵਾਲਿਓ ਜਿਹੜਾ ਤੁਸੀਂ ਸਾਨੂੰ ਦਬਾਉਣਾ ਚਾਹੁੰਦੇ ਹੋ ਅੱਜ ਤੁਹਾਡੇ ਹੀ ਪਾਰਲੀਮੈਂਟੀ ਚੋਣਾਂ ਰਾਹੀਂ ਤੁਹਾਨੂੰ ਮੂਹ ਤੋੜ ਜਵਾਬ ਖਡੂਰ ਸਾਹਿਬ ਨੇ ਪੰਜਾਬ ਨੇ ਦੇਣਾ ਕਿ ਸਾਨੂੰ ਤੁਹਾਡੇ ਕਾਨੂੰਨ ਮਨਜ਼ੂਰ ਨਹੀਂ ਜਮੂਰੀਅਤ ਅਧੀਨ ਅਸੀਂ ਤੁਹਾਨੂੰ ਜਵਾਬ ਦੇਣ ਲਈ ਅੱਜ ਬੈਠੇ ਆਂ ਤੇ ਅਸੀਂ ਇਹੋ ਜੇ ਕੈਂਡੀਡੇਟ ਭੇਜਣੇ ਆ ਜਿਨ੍ਹਾਂ ਨੇ ਇਹ ਘੱਟ ਗਿਣਤੀਆਂ ਨੂੰ ਮਾਰੂ ਜਿਹੜੇ ਕਾਨੂੰਨ ਹੈ ਉਹਨਾਂ ਨੂੰ ਰੱਦ ਕਰਨ ਦਾ ਉਥੇ ਮਤਾ ਪਾਣਾ ਤੇ ਉਹਦੇ ਬਾਰੇ ਹੋਰਾਂ ਨਾਲ ਮੇਲ ਕਰਕੇ ਘੱਟ ਗਿਣਤੀਆਂ ਨੂੰ ਇਕੱਠਾ ਕਰਕੇ ਆਪਣੀ ਗੱਲਬਾਤ ਉਥੇ ਪਹਚਾਣੀ ਆ वाहिगुरु जी का खालसा वाहिगुरु की फतेह सा ट्रैक्टर जी जंदी सिंह ਹਾਂਜੀ ਹਾਂਜੀ ਵੈਗੋ ਜੀ ਦਾ ਖਾਲਸਾ ਸੱਜਣ ਲੋਕ ਕਿੰਨੀ ਵੱਡੀ ਚੁਣੌਤੀ ਵਜੋਂ ਲੈਂਦੇ ਆ ਅਸੀਂ ਤੇ ਕੋਈ ਇੰਨੀ ਵੱਡੀ ਚੁਣੌਤੀ ਨਹੀਂ ਦੇਖਦੇ ਅਸੀਂ ਇਹ ਇਹ ਲੋਕਾਂ ਦੇ ਉੱਪਰ ਡਿਪੈਂਡ ਕਰਦਾ ਜੀ ਉਹ ਜੋ ਉਹ ਜਿਹੋ ਜਿਹੇ ਘਟੀਆਂ ਚਾਲਾਂ ਚੱਲ ਰਹੇ ਉਸ ਚੀਜ਼ ਦਾ ਸਾਨੂੰ ਅਫਸੋਸ ਹੈ ਬਾਕੀ ਲੜਨੂ ਤੇ ਮੈਦਾਨ ਖੁੱਲਾ ਪਿਆ ਹੋ ਆਜਣ ਕੋਈ ਗੱਲ ਨਹੀਂ ਸਾਨੂੰ ਇਸ ਚੀਜ਼ ਦੀ ਕੋਈ ਨਹੀਂ ਸਾਡੀ ਓਟ ਗੁਰੂ ਮਹਾਰਾਜ ਤੇ ਸੰਗਤ ਹੈ ਬਾਦ ਨੂੰ ਬਹੁਤ ਆਪਨਾ ਕੈਂਡੀਡੇਟ ਕਰਾ ਕਰ ਲੈਣਾ ਚਾਹੀਦਾ ਅਸੀਂ ਤੁਹਾਡੇ ਸਾਹਮਣੇ ਅਮਰਪਾਲ ਸਿੰਘਾਂ ਦੇ ਰੌਲਾ ਪਾ ਰਹੇ ਜੀ ਦੇਖੋ ਖਲਗਾ ਅਮਰਪਾਲ ਦੀ ਮੈਦਾਨ ਵਿੱਚ ਆ ਰਹੇ ਸਨ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀ ਜੋ ਆਪਾਂ ਕਹਿ ਦਿਆ ਸੀ ਇਹ ਇਹ ਚੀਜ਼ ਹੈ ਕਿ ਜਿੱਦਾਂ ਮਾਨ ਸਾਹਿਬ ਨੇ ਫੈਸਲਾ ਲਿਆ ਖੜੇ ਹੋਏ ਕੈਂਡੀਡੇਟ ਨੂੰ ਵਾਪਸ ਲਿਆ ਉਹਨਾਂ ਦੇ ਜੇ ਖੜਾ ਕਰਨਾ ਸੀ ਉਹਨਾਂ ਨੂੰ ਪੰਖਗ ਦੇ ਵਡੇਰੇ ਤਾਲੀ ਇਹ ਚੀਜ਼ ਉਹਨਾਂ ਨੂੰ ਕੈਂਡੀਡੇਟ ਨਹੀਂ ਸੀ ਉਤਾਰਨਾ ਚਾਹੀਦਾ ਜਿੱਥੋਂ ਤੱਕ ਜੇ ਉਹ ਸੱਚੇ ਸੱਚੇ ਕੋਈ ਬੰਦੀ ਸਿੰਘਾਂ ਦੀ ਕੋਈ ਗੱਲ ਕਰਨੀ ਚਾਹੁੰਦੇ ਆ ਵਿਖਾਵਾ ਨਹੀਂ ਕਰਨਾ ਚਾਹੀਦਾ ਜਿੱਦੋਂ ਕਰਨਾ ਚਾਹੁੰਦੇ ਹੁੰਦੇ ਤੇ ਇਦਾਂ ਨਹੀਂ ਸੀ ਕਰਦੇ ਤੇ ਇਸ ਕਰਕੇ ਬਾਕੀ ਵੀ ਉਹ ਚਿਹਰੇ ਵੀ ਸਾਡੇ ਕੋਲ ਆਏ ਤੇ ਉਹਨਾਂ ਨੇ ਆ ਕੇ ਕਿਹਾ ਜੀ ਮੈਨੂੰ ਲੋਕ ਬੁਰਾ ਭਲਾ ਕਹਿ ਰਹੇ ਤੇ ਮੇਰੇ ਤੋਂ ਬੁਰਾ ਭਲਾ ਕਰੇ ਜਿਹੋ ਜੋ ਕੋਈ ਕਰਮ ਕਰੂਗਾ ਉਹ ਜੇ ਉਹ ਉਹਨੂੰ ਕਹਿਣਗੇ ਅਸੀਂ ਤੇ ਕਿਸੇ ਨੂੰ ਵੀ ਕੁਝ ਸਾਡੇ ਪਰਿਵਾਰ ਨੇ ਨਹੀਂ ਕਿਹਾ ਤੁਸੀਂ ਕੱਲ ਅਨਾਉਂਸ ਦੇ ਸਾਡੇ ਪਰਿਵਾਰ ਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਤੇ ਸਾਡੇ ਪਰਿਵਾਰ ਨੇ ਤੇ ਅਜੇ ਤੱਕ ਉਹਦਾ ਬੜਾ ਸਾਫ਼ ਸੁਥਰਾ ਜੀ ਕਰੈਕਟਰ ਹੈ ਬਈ ਕੋਈ ਇਦਾਂ ਦੇ ਹੈ ਨਹੀਂ ਕਿ ਨਾ ਅਸੀਂ ਕੋਈ ਹੈ ਇਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਕਿ ਲੜਾਈ ਮੈਦਾਨ ਚ ਲੜਨ ਨਾ ਹੈ ਮੇ ਬੇਤੁਕੀਆਂ ਚਾਲਾਂ ਨਾਲ ਚਲਣ ਇਹ ਰਾਜਨੀਤੀ ਅਸੀਂ ਅਸੀਂ ਜਿਹੜੀ ਰਾਜਨੀਤੀ ਆ ਸੱਚੀ ਸੁੱਚੀ ਗੁਰੂ ਮਹਾਰਾਜ ਦੀ ਦਰਸਾਏ ਮਾਰਗ ਤੇ ਚੱਲਣ ਵਾਲੇ ਆ ਅਸੀਂ ਜਿਦਾਂ ਦੀ ਅੱਜ ਦੀ ਰਾਜਨੀਤੀ ਚੱਲ ਰਹੀ ਹੈ ਇਹ ਬਹੁਤ ਘਟੀਆ ਕਿਸਮ ਦੀ ਸਾਹੀਨ ਬਹੁਤ निंदनीय जोग ਮੰਨਦੇ ਆ ਕਿ ਸਵੇਰੇ ਕੋਈ ਲੀਡਰ ਕੈਸੇ ਪਾਰਟੀ ਚ ਹੁੰਦਾ ਸ਼ਾਮ ਨੂੰ ਕੈਸੇ ਚ ਹੁੰਦਾ ਆਪਣੇ ਮਤਲਬ ਲਈ ਨਾ ਕਰੋ ਇਹ ਧਰਤੀ ਤੇ ਤੁਸੀਂ ਪੈਦਾ ਹੋਏ ਇਹ ਇਹਦੇ ਭਲੇ ਲਈ ਰਾਜਨੀਤੀ ਕਰੋ ਤੇ ਇਸ ਕਰਕੇ ਅਸੀਂ ਬਾਕੀ ਕੱਲ ਨੂੰ ਅਸੀਂ ਅਮਰਤਪਾਲ ਦੀ ਚੋਣ ਮਹਿਮਦਾ ਵੀ ਆਗਾਜ਼ ਕਰ ਰਹੇ ਆ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਤੇ ਉਹ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਵੱਤੋਂ ਵੱਜ ਸیرے 10 ਵਜੇ 10:30 ਵਜੇ ਉੱਥੇ ਪਹੁੰਚਣ ਉੱਥੋਂ ਫਿਰ ਅਰਦਾਸ ਕਰਕੇ ਸ਼ੁਰੂਆਤ ਕੀਤੀ ਜਾਵੇ ਉਹਨਾਂ ਨੇ ਫੇਸਬੁਕ ਪੋਸਟ ਕੀਤੀ ਹੋਗੇ ਕਿ ਤੁਹਾਡੇ ਤੋਂ ਸਮਰਥਨ ਮੰਗਣ ਵਾਸਤੇ ਆਈ ਸੀ ਗੱਲਬਾਤ ਹੋਈ ਸੀ ਕਿ ਸਮਰਥਨ ਮੰਗਣ ਵਾਸਤੇ ਆਏ ਹੋਣ ਤਾਂ ਉਹਨਾਂ ਅੱਜ ਸیرے ਉਹ ਫੇਸਬੁਕ ਪੋਸਟ ਕੀਤਾ ਇਹ ਜੀ ਤੁਸੀਂ ਸਿੱਧਾ ਸਾਰਿਆਂ ਨੂੰ ਪਲੀ ਪਾਂਤ ਪਤਾ ਕਿ ਜਦੋਂ ਆਪਾਂ ਮੋਰਚਾ 22 22 ਫਰਵਰੀ ਤੋਂ ਲਾਇਆ ਉਦੋਂ ਬਾਅਦ ਥੋੜੇ ਹਫ਼ਤੇ ਦੇ ਵਿੱਚ ਮੇਰੇ ਖਿਆਲੋਂ ਇਹਨਾਂ ਦੇ ਦੋ ਤਿੰਨ ਲੀਡਰ ਆਏ ਸੀ ਤੇ ਉਦੋਂ ਇਹਨਾਂ ਨੇ ਉਦੋਂ ਦੇ ਅਸੀਂ ਮਿਲਿਆ। ਉਦੋਂ ਬਾਅਦ ਸਾਡੇ ਪਰਿਵਾਰ ਦਾ ਇਹਨਾਂ ਨਾਲ ਕੋਈ ਸੰਪਰਕ ਨਹੀਂ। ਕੱਲ ਉਹਨੇ ਪ੍ਰੈਸ ਕਾਨਫਰੰਸ ਕੀਤੀ ਜਿਸ ਦੇ ਵਿੱਚ ਜਿਹੜਾ ਸਾਫ਼ ਤੌਰ ਤੇ ਕਿਹਾ ਕਿ ਪਹਿਲਾਂ ਤੁਸੀਂ ਪਰਿਵਾਰ ਨੂੰ ਸਮਰਥਨ ਦੇਵੋ ਤਾਂ ਮੈਂ ਫਿਰ ਪਰਿਵਾਰ ਕੋ ਜਾਊਂਗਾ। ਸ਼ਾਇਦ ਅਜੇ ਸੇਰੇ ਮੋਰਟੀ ਵੀ ਪਹੁੰਚੇ ਵੀ ਤੁਹਾਡੇ ਕੋਲ। ਨਹੀਂ ਉਹ ਚੇਚ ਪਹੁੰਚੇ ਸੇਰੇ ਤੇ ਉਹਦੇ 'ਚੋਂ ਅਸੀਂ ਕੋਈ ਇਨਕਾਰ ਨਹੀਂ ਕਰਦੇ ਪਰ ਸਾਡੇ ਕੋਈ ਉਹਨਾਂ ਨਾਲ ਮਤਲਬ ਕਦੀ ਗੱਲ ਹੋਈ ਹੀ ਨਹੀਂ ਕਿਸੇ ਵਿਸ਼ੇ ਤੋਂ। ਕੋਨਾ ਸੰਬੰਧੀ ਕਿਸੇ ਕਿਸੇ ਵਿਸ਼ੇ ਤੇ ਗੱਲ ਨਹੀਂ ਹੋਈ ਕਦੀ ਵੀ। ਹੈਂ? ਉਹ ਕਹਿੰਦੇ ਜੀ ਅਸੀਂ ਕੋਈ ਮੀਡੀਏਟਰ ਸੀਗਾ ਮੀਡੀਏਟਰ ਸੀ ਤੁਸੀਂ ਅਸੀਂ ਇੱਥੇ ਬੈਠੇ ਆ ਸਾਨੂੰ ਮਿਲ ਸਕਦੇ ਜ ਤੁਸੀਂ ਮੀਡੀਏਟਰ ਦੀ ਲੋੜ ਕੀ ਹੈ ਕੋਈ ਵੀ ਅਸੀਂ ਕਿਹੜੇ ਕੋਈ ਕਿਹੜੇ ਦੂਰ ਰਹ ਰਹੇ ਆ ਜਾਂ ਕੋਈ ਗੱਲ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਤੁਕੀਆਂ ਫਾਰਮਲ ਡਾਉਣੀਆਂ ਜਾਂ ਕਰਨੀਆਂ ਇਹ ਮੇਰੇ ਖਿਆਲ ਕੋਈ ਸ਼ੋਭਾ ਨਹੀਂ ਦਦੀਆਂ ਤੇ ਇੱਕ ਪਾਸੇ ਉਹ ਕਹਿ ਰਹੇ ਜੀ ਅਸੀਂ ਬੜੇ ਕੌਮ ਦੇ ਵੱਡੇ ਤੇ ਕੌਮ ਦੇ ਹੁਣ ਇਹ ਹੋਣਾ ਇਹ ਚੀਜ਼ ਦਾ ਪਤਾ ਲੱਗ ਰਿਹਾ ਕਿ ਕੌਮ ਦੇ ਕਿੰਨੇ ਕਿ ਕੌਮ ਦੇ ਹਿੱਤ ਪਿਆਰੇ ਆ ਕਿ ਜਾਂ ਆਪਣੇ ਪਰਸਨਲ ਹਿੱਤਾਂ ਵਾਸਤੇ ਅਸੀਂ ਰਾਜਨੀਤੀ ਕਰ ਰਹੇ ਇਹ ਸਭ ਉਹਨਾਂ ਗਿਆ ਕਿ ਐਨਐਸਏ ਇੱਕ ਵਾਰੀ ਲੱਗੀ ਆ ਤੇ ਮੇਰੇ ਮੈਂ ਵੀ ਪੰਥ ਦਾ ਕਾਗੂ ਆ ਕਿ ਮੈਦਾਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੋਈ ਲੜਾਈ ਆ ਕਿਸੇ ਤਰ੍ਹਾਂ ਲੜ ਸਕਦੇ ਹਾਂ ਇਹਨੂੰ ਕਹਿੰਦੇ ਦੇਖੋ ਪੰਥ ਕਾਗੂ ਆਪ ਦਾਵਾ ਪੇਸ਼ ਕਰਨਾ ਜੇ ਤਾਂ ਨਹੀਂ ਹੁੰਦਾ ਲੋਕ ਸੰਗਤ ਮੰਨੇ ਕੌਮ ਮੰਨੇ ਕਿ ਪੰਥ ਕਾਗੂ ਫਿਰ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਦੇ ਨਹੀਂ ਦੱਸਣਾ ਕਿ ਆ ਕਿ ਪਿਆ ਕੇ ਮੈਂ ਪੰਥ ਕਾਗੂ ਆ ਉਹਨਾਂ ਦੇ ਕੰਮ ਉਹਨਾਂ ਦੀ ਪ੍ਰਭਾਵਸ਼ਾਲੀ ਜਿਹੜੀ ਉਹਨਾਂ ਦਾ ਸੰਘਰਸ਼ ਆ ਉਹ ਦੱਸਦਾ ਕਿ ਪੰਥ ਕਾਗੂ ਇਸ ਤਰੀਕੇ ਦਾ ਹੁੰਦਾ ਸੋ ਮੈਂ ਬੇਨਤੀ ਕਰਦਾ ਕਿ ਜਦੋਂ ਪੰਥਕ ਆਉਣ ਦਾ ਅਸੀਂ ਦਾਵਾ ਉਹਨਾਂ ਚਿਰ ਨਹੀਂ ਕਰ ਸਕਦੇ ਜਦੋਂ ਸਰਦਾਰ ਸਤਕਾਰਜੋਬੀਬੀ ਪਰਮਜੀਤ ਕੌਰ ਖਾਲੜਾ ਇਲੈਕਸ਼ਨ ਲੜ ਰਹੀ ਸੀ ਉਸ ਵੇਲੇ ਵੀ ਸਰਦਾਰ ਮਾਨ ਨੇ ਕੈਂਡੀਡੇਟ ਆਪਣਾ ਨਹੀਂ ਸੀ ਦਿੱਤਾ ਇੱਥੇ ਖਰੂਰ ਸਾਹਿਬ ਵਾਲਕੇ ਤੋਂ ਇਹਨਾਂ ਨੇ ਬੀਬੀ ਜ਼ਗੀਰ ਕੌਰ ਨੂੰ ਦਿੱਤਾ ਸੀ ਸੋ ਫਿਰ ਮੈਂ ਪੰਜਾਬ ਦੇ ਨੌਜਵਾਨ ਤੇ ਪੂਰੀ ਪ੍ਰੈਸ ਇਹ ਬਿਲਕੁਲ ਧਿਆਨ ਚ ਰੱਖੇ ਕਿ ਸਮੇਂ-ਸਮੇਂ ਨਾਲ ਅੱਜ ਰਾਜਨੀਤੀ ਬੇਸ਼ੱਕ ਸੋਸ਼ਲ ਮੀਡੀਆ ਦੇ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਹੋਗੀ ਪਰ ਜੋ ਕਾਰਸਕਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਹੈ ਕਿ ਉਹਨੂੰ ਕਦੀ ਨੌਜਵਾਨਾਂ ਨੇ ਵਾਚਿਆ ਅੱਜ ਤੱਕ ਜਿਹੜੇ ਨੌਜਵਾਨ ਹੈ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਫਤਵੇ ਦਿੱਤੇ ਆ ਹੁਣ ਜਿਹੜਾ ਨੌਜਵਾਨ ਹੈ ਉਹ ਜਾਗ ਚੁੱਕਾ ਹੈ ਹੁਣ ਨੌਜਵਾਨ ਗਲੀਆਂ ਨਾਲੀਆਂ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ ਹੁਣ ਨੌਜਵਾਨ ਆਟਾ ਦਾਲ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ ਹੁਣ ਨੌਜਵਾਨ ਪੰਜਾਬ ਦਾ ਜਿਹੜਾ ਉਹ ਆਪਣੀਆਂ ਪੱਗਾਂ ਤੇ ਚੁੰਨੀਆਂ ਦੀ ਗੱਲ ਕਰਦਾ ਹੈ ਉਹ ਨੌਜਵਾਨ ਵੇਂਦਾ ਹੈ ਕਿ ਅਸੀਂ ਆਪਣੀ ਵਿਗੜੀ ਸਵਾਰ ਨਹੀਂ ਕਿਤਰਾ ਹੈ ਸੋ ਉਹ ਲੁੱਟਿਆ ਲੁੱਟਿਆ ਮਹਿਸੂਸ ਕਰਦਾ ਇਹ ਉਹਨਾਂ ਨੂੰ ਐ ਲੱਗਦਾ ਹੈ ਕਿ ਇਹ ਦੀਪ ਸਿੰਘ ਸਿੱਧੂ ਨੂੰ ਗਵਾ ਲਿਆ ਹੁਣ ਅਸੀਂ ਕਿਤੇ ਸਾਡੇ ਕੋਲ ਇੱਕ ਹੀ ਜਿਹੜਾ ਦਿੱਲੀ ਦੀ ਅੱਖ ਚੱਕ ਪਾ ਕੇ ਗੱਲ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਅਸੀਂ ਉਹਨੂੰ ਜਿਤਾ ਕੇ ਵੀ ਨਾ ਭੇਜ ਸਕੇ ਤੇ ਕਿਧਰ ਜਾਵਾਂਗੇ ਅੱਜ ਬਹੁਤ ਅੰਕੜਾ ਦੇ ਉਥੇ ਮੁਕਾਬਲਾ ਕਰਨਾ ਪੈ ਰਿਹਾ ਸਰਦਾਰ ਮਾਨ ਨੂੰ ਪਰ ਮੈਂ ਸਮਝਦਾ ਕਿ ਜੇ ਅੱਜ ਖਡੂਰ ਤੇ ਸੰਗਰੂਰ ਤੇ ਲੱਖਾ ਸਿੰਘ ਸਧਾਨਾ ਤੇ ਜਿੰਨੇ ਵੀ ਸਾਡੇ ਕੈਂਡੀਡੇਟ ਦੂਜੇ ਆਪਣੇ ਸਰਦਾਰ ਈਮਾਨ ਸਿੰਘ ਮਾਨ ਖੜੇ ਆ ਸਾਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਤੇ ਸਰਦਾਰ ਅੰਮ੍ਰਿਤਪਾਲ ਸਿੰਘ ਵੇਦ ਇਹ ਸਾਰਿਆਂ ਨੂੰ ਜਤਾ ਕੇ ਜੇ ਆਪਾਂ ਭੇਜਾਂਗੇ ਮੈਨੂੰ ਇਹ ਅਫਸੋਸ ਹੁੰਦਾ ਕਿ ਸਾਡਾ ਸਹੀ ਮਤਦਾਨ ਹੋਊਗਾ ਨਹੀਂ ਤੇ ਅਸੀਂ ਮਤਦਾਨ ਹੀ ਹਰ ਵਾਰੀ ਐਨਾ ਉਲਟਾ ਕਰ ਲੈਨੇ ਆ ਕਿ ਸਾਡੀਆਂ ਮਾਵਾਂ ਨੂੰ ਵੀ ਠਾਣਿਆਂ ਦੇ ਵਿੱਚ ਇਨਸਾਫ਼ ਨਹੀਂ ਮਿਲਦਾ ਸਾਡੀਆਂ ਭੈਣਾਂ ਵੀ ਰੋਂਦੀਆਂ ਕਿ ਸਾਡਾ ਪੁੱਤ ਟੀਕਾ ਲਾ ਕੇ ਮਰ ਗਿਆ ਹੈ ਸਾਡਾ ਮੇਰਾ ਪਤੀ ਟੀਕਾ ਲਾ ਕੇ ਮਰ ਗਿਆ ਹੈ ਤੇ ਸਰਕਾਰ ਜਿਹੜੀ ਤਮਾਸ਼ਾ ਵੇਂਦੀ ਹੈ ਸਰਕਾਰ ਕਹਿੰਦੀ ਕਿ ਮੇਰਾ ਹਰਿਆਪੈਣ ਇਹਨਾਂ ਲੋਕਾਂ ਲਈ ਚੱਲੂਗਾ ਅੱਜ ਸਰਕਾਰ ਜਿਹੜੀ ਉਹ ਇੱਥੋਂ ਤੱਕ ਨੀਵੇਂ ਪੱਦਰ ਦੀ ਸਿਆਸਤ ਕਰਨ ਲੱਗ ਪਈ ਕਿ ਉਹ ਉੱਥੇ ਵੱਧ ਦੇ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਕਦਮਾੜੂ ਰੋਕਣ ਵਾਸਤੇ ਤੇ ਆਪਣੇ ਹੱਥ ਕੰਡੇ ਵਰਤ ਰਹੀ ਹੈ ਸੋ ਮੈਂ ਕਹਿੰਦਾ ਕਿ ਇਹ ਇਤਿਹਾਸ ਅੱਜ ਪਹਿਲੀ ਵਾਰ ਨਹੀਂ ਮਾਨ ਸਾਹਿਬ ਨੇ ਦਰਹਾਇਆ ਬੀਬੀ ਖਾਲੜਾਵਰੀ ਵੀ ਉਹਨਾਂ ਆਪਣਾ ਕੈਂਡੀਡੇਟ ਨਹੀਂ ਦਿੱਤਾ ਭਾਵੇਂ ਕਿ ਉਹਨਾਂ ਦੇ ਜਿਹੜੇ ਅੱਜ ਸੁਖਪਾਲ ਸਿੰਘ ਖਹਿਰਾ ਉਥੋਂ ਮਾਨ ਸਾਹਿਬ ਦੇ ਗਾੜੀ ਬੈਰੀਗੇਟ ਬਣੇ ਆ ਜਾਂ ਬਣਾਏ ਗਏ ਆ ਉਹਨਾਂ ਨੇ ਆਪਣੀ ਜਿਹੜੀ ਉਹ ਪਾਰਟੀ ਬਣਾਈ ਸੀ ਉਹਦੇ ਵੱਲੋਂ ਬੀਬੀ ਜੀ ਨੂੰ ਇਥੋਂ ਲੜਾਇਆ ਤੇ ਉਸ ਤੋਂ ਉਹਨਾਂ ਨੇ ਜੱਸੀ ਜਸਰਾਲ ਜਿਹੜਾ ਕਿਲਾ ਕਿੱਲੇ ਵਾਲਾ ਗਾਣਾ ਗਾਉਂਦਾ ਹੈ ਉਹਨੂੰ ਸਰਦਾਰ ਮਾਨ ਦੇ ਗਾੜੀ ਕੈਂਡੀਡੇਟ ਬਣਾਇਆ ਉਸ ਵੇਲੇ ਵੀ ਲੋਕਾਂ ਨੂੰ ਵਚਨਾ ਚਾਹੀਦਾ ਸੀ ਕਿ ਸਿੱਖ ਕੌਮ ਦਾ ਲੀਡਰ ਕਦੇ ਵੀ ਆਪਣਾ ਦਰਦੇ ਦੀ ਛੇਤੀ ਖੋਲ ਕੇ ਨਹੀਂ ਦੱਸਦਾ ਤੇ ਨਾ ਹੀ ਉਹ ਆਪਣਾ ੱੱਗਾ ਚੁੱਕਦਾ ਕਿ ਸਾਡੀ ਕੌਮ ਦਾ ਢਿੱਡ ਨੰਗਾ ਹੋਵੇ ਉਹਨੇ ਲੋਕਾਂ ਨੂੰ ਨਹੀਂ ਦੱਸਿਆ ਮਹਿਣਾ ਨਹੀਂ ਮਾਰਿਆ ਕਿ ਮੈਂ ਤਾਂ ਬੀਬੀ ਜੀ ਦੇ ਗਾੜੀ ਕੈਂਡੀਡੇਟ ਦਿੱਤਾ ਨਹੀਂ ਤੇ ਮੇਰੇ ਗਾੜੀ ਬੀਬੀ ਜੀ ਦੀ ਪਾਰਟੀ ਨੇ ਜਿਹੜਾ ਉਹ ਜਸਸੀ ਜਸਰਾਲ ਦੇਤਾ ਅਸਕਵਾਲ ਸਿੰਘ ਖਹਿਰਾ ਨੇ ਸੋ ਇਹ ਗੱਲਾਂ ਸਾਡੇ ਪੰਜਾਬ ਦੇ ਯੂਥ ਨੂੰ ਵਚਨੀਆਂ ਪੈਣੀਆਂ ਐ ਜੱਦਨ ਕੌਮ ਦਾ ਲੀਡਰ ਅੱਖਾਂ ਮੀਟ ਗਿਆ ਇਹਨਾਂ ਲੋਕਾਂ ਨੇ ਅੱਖਾਂ 'ਚ ਖਸੁੰਨ ਦੇ ਦੇ ਕੇ ਰੋਣਾ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਜ ਉਹ ਰੂਹ ਆ ਉਹ ਇੱਕ ਸੰਤ ਤੇ ਸਿਪਾਈ ਆ ਜਿਹੜਾ ਮਰੀ ਤੇ ਪ੍ਰੀ ਦੀ ਤਰਜਮਾਨੀ ਕਰਦਾ ਹੈ ਸਾਡਾ ਫਕਰ ਮਹਿਸੂਸ ਕਰਦੇ ਆ ਕਿ ਅਸੀਂ ਉਹਦੇ ਲੱਗ ਕੇ ਨਾਲ ਆਪਣੀ ਕੌਮ ਦਾ ਸੰਘਰਸ਼ ਕਰ ਰਹੇ ਆਂ ਔਰ ਮੈਂ ਆਸ ਕਰਦਾ ਕਿ ਜਿੰਨੇ ਵੀ ਟੇਢੇ ਰਸਤੇ ਤੇ ਜਾ ਕੇ ਪੰਜਾਬ ਦੀ ਬਰਬਾਦੀ ਨੂੰ ਕਰਦੇ ਉਹ ਸਾਰੇ ਅੱਜ ਸਿੱਧੇ ਰਸਤੇ ਤੇ ਆਣ ਕੇ ਸਰਦਾਰ ਮਾਨ ਦਾ ਸਾਥ ਦੇਣ ਭਾਈ ਅਮਰਤਪਾਲ ਸਿੰਘ ਦਾ ਸਾਥ ਦੇਣ ਤੇ ਅਸੀਂ ਇੱਕ ਦੂਜੇ ਦੇ ਬਾਹਾਂ 'ਵਾਂ ਭੜ ਕੇ ਤੇ ਵਿਗੜੀ ਹੋਈ ਪੰਜਾਬ ਦੀ ਸਵਾਰ ਸਕੀਏ ਵਿਜ਼ਨ ਕੀ ਰਹੇਗਾ ਜੀ ਕਦਮ ਸਿੰਘ ਸਾਹਿਬ ਦਾ ਇਲੈਕਸ਼ਨ ਦਾ ਕੀ ਐਂਡਾਜਾ ਕੀ ਰਹੇਗਾ ਐਂਡਾਜਾ ਜੀ ਮੇਨ ਐਂਡਾਜਾ ਤੇ ਨਸ਼ਿਆਂ ਦੇ ਜਿਹੜਾ ਹੜ ਵਗ ਰਿਹਾ ਉਹਨੂੰ ਰੋਕਣਾ ਤੇ ਨੌਜਵਾਨੀ ਨੂੰ ਜਾਗਰੂਕ ਕਰਨਾ ਕਿ ਨਸ਼ੇ ਸਾਡੀ ਪ੍ਰਾਨੰਗ ਤੇ ਤਹਿਤ ਸਾਨੂੰ ਮਾਰਿਆ ਜਾ ਰਿਹਾ ਬਾਕੀ ਜੋ ਹੋਰ ਪੰਜਾਬ ਦੇ ਮਸਲੇ ਆ ਨੌਜਵਾਨੀ ਆ ਕਿਸਾਨੀ ਆ ਏ ਜੋ ਜੋ ਸਾਡਾ ਪਾਕਿਸਤਾਨਾ ਵਪਾਰ ਹੈ ਆ ਜਾਂ ਇਹ ਚੀਜ਼ਾਂ ਜਿਹੜੀਆਂ ਬਾਕੀ ਉਹ ਅਸੀਂ ਇਹਨਾਂ ਨੇ ਜਾਣਦੇ ਤੁਹਾਨੂੰ ਅਮਰਤਪਾਲ ਪਤਾ ਹੈ ਜੇ ਉਹ ਜਾਂ ਜਾਂ ਮਾਨਸਰ ਕੋਈ ਜਿੱਦ ਦੇ ਤਾਂ ਉਹ ਕੋਈ ਪੰਜਾਬ ਲੀਗ ਵੱਧ ਤੋਂ ਵੱਧ ਚੰਗਾ ਕਰਨ ਦੀ ਕੋਸ਼ਿਸ਼ ਕਰਨਗੇ ਅਸੀਂ ਪਰਿਵਾਰਕ ਰਾਜਨੀਤੀ ਨਹੀਂ ਕਰਾਂਗੇ ਕਦੀ ਬਿਲਕੁਲ ਹੈ ਠੀਕ ਹੈ ਆਪੋ ਜੀ ਵਾਪਸ ਲੈ ਲੈ ਆਪਣੇ ਜਿਹਦੇ ਨਾਮ ਨਾਮ ਆਪਣਾ ਕਿੰਨਾ ਕੋਈ ਆਸਬੰਦ ਹੈਗੀ ਉਹ ਅਮਰਤਪਾਲ ਜਿੱਤ ਪ੍ਰਦੇ ਕਿੰਨਾ ਕੋ ਬਾਲ ਮਿਲੇਗਾ ਨਹੀਂ ਬਾਲ ਤੇ ਜਦੋਂ ਅਸੀਂ ਇਕੱਠੇ ਹੋ ਕੇ ਜਿੰਨੇ ਵੀ ਲੋਕ ਵੱਧ ਤੋਂ ਵੱਧ ਜੁੜਾਂਗੇ ਉਹ ਉਹਨੇ ਬਾਲ ਮਿਲੂਗਾ ਆਕੀ ਸਰ ਸਾਰੀ ਆਸਵਾਨ ਤੇ ਬਹੁਤ ਬਹੁਤ ਆਸਵਾਨ ਸਾਰੀ ਕੌਮ ਨਾਲ ਉਹ ਜਦੋਂ ਚੜਦੇ ਸੀ ਉਦੋਂ ਵੀ ਲੋਕਾਂ ਨੂੰ ਪ੍ਰਸ਼ਾਸਨ ਨੇ ਦਬਾਇਆ ਸੀ ਲੋਕ ਅੱਜ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਲੇਕਿਨ ਇਹ ਚੀਜ਼ ਹੈ ਕਿ ਪ੍ਰਸ਼ਾਸਨ ਦਾ ਦਬਾਅ ਜਾਂ ਲੋਕਾਂ ਨੂੰ ਪਰਚੀਆਂ ਦਾ ਡਰ ਦੇ ਦੇ ਕੇ ਉਹ ਘਰਾਂ ਜਵਾੜਿਆ ਹੋਇਆ ਲੋਕ ਬਹੁਤ ਘਰ ਕਰ ਰਹੇ ਹੈ ਇਹ ਚੀਜ਼ ਹੈ ਕਿ ਲੋਕਾਂ ਦੇ ਪਿਆਰ ਸਦਕਾ ਹੀ ਉਹ ਇਸ ਮਾਮਲੇ 'ਚ ਉਹਨਾਂ ਨੇ ਹਾਂ ਹਾਂ ਵੀ ਭਰੀ ਨਹੀਂ ਤੇ ਉਹ ਅਜਿਹੀ ਤਿੱਖ ਨਹੀਂ ਹੋਣਾ ਚਾਹੁੰਦੇ ਹੋ ਸਕਦਾ ਲੰਮਾ ਚ ਟਾਈਮ ਹੋ ਰਾਜਨੀਤਿਕ ਕਰਨ ਬਣਾ ਇਹ ਚੀਜ਼ ਆ ਕਿ ਉਹ ਇਹ ਲੋਕਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹਨਾਂ ਨੇ ਆਪਣਾ ਜਿਹੜੇ ਫੈਸਲੇ ਉਹ ਚੇਂਜ ਕੀਤਾ ਠੀਕ ਦੂਜਾ ਸਾਹਿਬ 2022 ਚ ਕੌਮ ਨੇ ਰਿਜ਼ਲਟ ਦੇ ਦਿੱਤਾ ਕਿੰਨਾ ਵੱਡਾ ਭਾਗ ਨੰਬਰ 2022 ਚ ਅਰਥਾਤ ਉਹ ਤਾਂ ਥੱਲੇ ਹੀ ਗਏ ਨੇ ਉੱਪਰ ਉਹਨਾਂ ਦਾ ਕੋਈ ਫਿਕਰ ਨਹੀਂ ਕੌਮ ਪੰਥ ਸਤਿ ਸ੍ਰੀ ਅਕਾਲ ਤੇ ਅਮਨ ਪਾਗ ਸਿੰਘ ਦੇ ਨਾਲ ਹੋਰੇ ਨੌ ਵਾਲਿਆਂ ਚ ਤੁਹਾਡੇ ਦਫ਼ਤਰ ਬਣਿਆ ਨਾਲੇ ਜਿਹੜਾ ਤਜਰਬਾ ਮਾਨ ਸਾਹਿਬ ਨੇ ਕੁਰਬਾਨੀ ਦਿੱਤੀ ਨਹੀਂ ਇਹ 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 ਕਿਹਾ ਵੀ ਦਰਵਾਣੀ ਨਹੀਂ ਗਿਆ ਨਾਂ ਬਰਵਾ ਲੈ ਕੇ ਦਰਵਾਣੀ ਨਹੀਂ ਗਿਆ ਸਦਾ ਚਰਨਜੀਤ ਸਿੰਘ ਜੀ ਦੇਖੋ ਕੌਮ ਵਾਸਤੇ ਬੰਦਾ ਮਰ ਵੀ ਜਾਵੇ ਤੇ ਕੋਈ ਵੱਡੀ ਗੱਲ ਨਹੀਂ ਪਰ ਮੈਂ ਬੇਨਤੀ ਕਰਦਾ ਕਿ ਅਸੀਂ ਜੋ ਸਾਡੀ ਪਾਰਟੀ ਨੇ ਕਿਹਾ ਹੈ ਉਹ ਕੀਤਾ ਹੈ ਜਿਹੜੀ ਪਾਰਟੀ ਦਾ ਮੈਨੀਫੈਸਟੋ ਗੁਰੂਗ੍ਰਾਂਤ ਸਾਹਿਬ ਹੋਵੇ ਉਹ ਕਿਸ ਤਰ੍ਹਾਂ ਆਪਣੀ ਕੌਮ ਤੋਂ ਪਾਸੇ हट ਸਕਦੀ ਹੈ ਇਹ ਤਾਂ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਸਰਕਾਰਾਂ ਵਰਗੀ ਨਹੀਂ ਪੰਥੀ ਦਾ ਨਹੀਂ ਬੰਦੀ ਆ ਜਿਵੇਂ ਪੰਥੀ ਆ ਉਹ ਤੇ ਕੀਤੇ ਨਾ ਦਾ ਬਾਈਕਾਟ ਕਰਨਾ ਜੀ ਚੇਕ ਕਰਦੇ ਫਿਰ ਅਬਰਤਪਾਲ ਸਿੰਘ ਨੂੰ ਤੇ ਮਾਨ ਸਾਹਿਬ ਨੂੰ ਵੋਟਾਂ ਕੋਲ ਕਹੂਗਾ ਦੇਖੋ ਜੀ ਬੁੱਢਾ ਦਾਲ ਤੇ ਤਰਨਤਾਲ ਹੁੰਦਾ ਉਹ ਗਰੀਲਾ ਵਾਰ ਵੀ ਕਰਦੇ ਸੀ ਸਾਡੇ ਲੋਕ ਸਾਰੇ ਜਾਣੇ ਗਰੀਲਾ ਵਾਰ ਕਰਕੇ ਇਸ ਵਾਰ ਫਤੇ ਦੇਣਗੇ ਜ਼ਰੂਰੀ ਨਹੀਂ ਕੋਈ ਫੋਟੋ ਕਰ ਸਾਰੇ ਆਪਣੇ ਆਪਣੀ ਥਾਂ ਆਪਣਾ ਆਪਣਾ ਰੋਲ ਬੁੱਢਾ ਦਾਲ ਤੇ ਤਰਨਤਾਲ ਦੇ ਇੱਕ ਸਿੱਖੀ ਦਾ ਪ੍ਰਚਾਰ ਕਰਦਾ ਸੀ ਤੇ ਇੱਕ ਕਿਰਪਾਨਾ ਨਾਲ ਜੰਗ ਲੜਦਾ ਸੀ ਪਰ ਜਦੋਂ ਉਹ ਕਿਰਪਾਨਾ ਵਾਲਾ ਸਾਡਾ ਦੁਸ਼ਮਣ ਆ ਵੀ ਹੁੰਦਾ ਸੀ ਤੇ ਸਾਡਾ ਬੁੱਢਾ ਦਾਲ ਛੋਡੇ ਨਾ ਛੋਡੇ ਅੱਜ ਸਾਡੇ ਨਾਲ ਗਰੀਲਾ ਵਾਰ ਕਰਕੇ ਜਸ ਇਹ ਜਿਹੜਾ ਮੈਂ ਜਵਾਬ ਆ ਅੱਜ ਮਨ ਰਾ ਇਹ ਜਿਹੜਾ ਨਾ ਇਹ ਪਿੰਨ ਤਰ੍ਹਾਂ ਦਾ ਸਵੇਨ ਹੁੰਦਾ ਪ੍ਰੈਸ਼ਰ ਗਰੁੱਪ ਦਲਕਾਣ ਸਰ ਉਹ ਪ੍ਰੈਸ਼ਰ ਗਰੁੱਪ ਮੰਨ ਲਏ ਜਿਵੇਂ ਕਿ 1984 ਤੋਂ ਬਾਅਦ 89 ਸਾਲ ਇਸੇ ਮਾਰ ਆ ਬੜੇ ਸਨ ਨਾ ਦੋਨੋਂ ਫੈਡਰੇਸ਼ਨ ਦਾ ਇਹ ਫੈਸਲਾ ਸੀ ਕਿ ਸਾਡੀ ਰਾਜਨੀਤਿਕ ਤਿਰ ਜਿਹੜੀ ਸਤਿ ਸਾਸ ਨੂੰ ਇਸੇ ਮਾਰ ਹੋਣਗੇ ਫੈਡਰੇਸ਼ਨ ਪ੍ਰੈਸ਼ਰ ਗਰੁੱਪ ਦਾ ਕੰਮ ਕਰੇਗਾ ਜਿਹੜੇ ਹਥਿਆਰ ਬੰਦਿਆ ਨੇ ਉਹ ਉਸ ਤੋਂ ਸੋਚਣਗੇ ਕੋਈ ਸਿਸਟਮ ਹੈ ਕਿ ਜਦ ਤੱਕ ਇਹ ਦਰਕਾਰਸਾਲਾ ਨੇ ਲਿਆ ਤੇ ਉਹ ਪ੍ਰੈਸ਼ਰ ਰੋਪ ਦੀ ਵੀ ਜ਼ਰੂਰਤ ਹੈ ਉਹਦਾ ਵੀ ਯੋਗਦਾਨ ਹੈ